7 ਜਨਵਰੀ 2023 ਤੋਂ ਜਿਹੜਾ ਕੌਮੀ ਹਸਾਮ ਮੋਰਚਾ ਲੱਗਿਆ ਸਰਕਾਰਾਂ ਉਹਨਾਂ ਮੁੱਦਿਆਂ ਤੇ ਹਸਾਮ ਦੇਣ ਲਈ ਤਿਆਰ ਸੋ ਉਹ ਕੌਮੀ ਹਸਾਮ ਮੋਰਚੇ ਦੇ ਬੰਦੋ ਇੱਕ ਪ੍ਰੋਗਰਾਮ ਅਨੇਕਿਆ ਗਿਆ ਸੀ 15 ਮਈ ਦਾ ਤਾਂ ਐਸਟੀਐਮ ਇੱਕ ਚੇਤਾਵਨੀ ਪੱਤਰ ਦੇਣ ਦਾ ਜਿਹੜਾ ਗਵਰਨਰ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਜਾਣਾ ਸੀ ਪਰੰਤੂ ਜੋ ਹਾਲਾਤ ਪਿੱਛੇ ਬਣੇ ਕਿ ਜੰਗ ਦਾ ਮਾਹੌਲ ਬਣ ਗਿਆ ਉਹਦੇ ਕਰਕੇ ਉਹ ਪ੍ਰੋਗਰਾਮ 15 ਮਈ ਦਾ ਪੋਸਟਪੋਨ ਕਰਨਾ ਪਿਆ ਸੀ ਸੋ ਪਹਿਲਾਂ ਅਸੀਂ ਅੱਜ ਜਿਹੜੀ ਆਮ ਰਾਏ ਬਣ ਕੇ ਮੀਟਿੰਗ 'ਚ ਜਿੰਨੀਆਂ ਜਥੇਬੰਦੀਆਂ ਪਹੁੰਚੀਆਂ ਕਿਸਾਨ ਜਥੇਬੰਦੀਆਂ ਇਹ ਆਮ ਰਾਏ ਬਣਦੀਆਂ ਕਿ ਪੰਜਾਬ ਦਾ ਕੋਈ ਵੀ ਵਾਸੀ ਨਾ ਜੰਗ ਵਿੱਚ ਹੋ ਅਸੀਂ ਉਹਦੇ ਖਿਲਾਫ ਇੱਕ ਜੰਗ ਥੋਪੀ ਗਈ ਸੀ ਬਾਕੀ ਜਿਹੜਾ ਅਗਲਾ ਪ੍ਰੋਗਰਾਮ ਅੱਜ ਦੀ ਮੀਟਿੰਗ 'ਚ ਉਲਿੱਕਿਆ ਗਿਆ ਮੈਂ ਬੇਨਤੀ ਕਰਾਂਗਾ ਸਰਦਾਰ ਕੁਪੀਲ ਸਿੰਘ ਖਿੰਡਾ ਨੂੰ ਵੀ ਉਹ ਡਿਟੇਲ ਚ ਦੱਸੇ ਕਿ ਸ਼ਾਰੀ ਪਰ ਐਸ ਦਾ ਤੁਸੀਂ ਪ੍ਰੈਸ ਕਾਨਫਰੰਸ ਵੀ ਇੱਕ ਛੱਡ ਕੇ ਸਾਡੇ ਕੋਲ ਆਈ ਤੁਹਾਡਾ ਤੁਹਾਡਾ ਧੰਨਵਾਦ ਅੱਜ ਦੀ ਮੀਟਿੰਗ ਦੇ ਵਿੱਚ ਪਸਾਨ ਜਥੇਬੰਦੀਆਂ ਦੇ ਪ੍ਰਮੁੱਖ ਤਿੰਨ ਮੋਰਚੇ ਕਿਸਾਨਾਂ ਦੇ ਉਹਨਾਂ ਤਿੰਨਾਂ ਮੋਰਚਿਆਂ ਦੇ ਪ੍ਰਮੁੱਖਾ ਜਿਨ੍ਹਾਂ ਚ ਡਾਕਟਰ ਦਰਸ਼ਨਪਾਲ ਜੀ ਸਰਦਾਰ ਸਰਜੀਤ ਸਿੰਘ ਜੀ ਪੂਰ ਢੱਲੇਵਾਲ ਸਾਹਿਬ ਦੇ ਸੀਨੀਅਰ ਅੰਮ੍ਰਿਤ ਪ੍ਰਧਾਨ ਕਾਕਾ ਸਿੰਘ ਕੋਟ ਸਰਦਾਰ ਸੁਖਿੰਦਰ ਸਿੰਘ ਖੋਸਾ ਇਸੇ ਤਰ੍ਹਾਂ 8 10 ਲਗਭਗ ਜੱਥੇਬੰਦੀਆਂ ਦੇ ਮੈਂਦੇ ਕਿਸਾਨ ਜੱਥੇਬੰਦੀਆਂ ਦੀ ਪੰਥਕ ਜੱਥੇਬੰਦੀਆਂ ਚ ਜਿਨ੍ਹਾਂ ਚਰੋਣੀ ਅਕਾਲੀ ਦਲ ਅੰਮ੍ਰਿਤਸਰ ਦਲ ਖਾਲਸਾ ਯੂਨਾਈਟਿਡ ਅਕਾਲੀ ਦਲ ਪੰਜਾਬ ਮਜ਼ਦੂਰ ਜੱਥੇਬੰਦੀਆਂ ਉਤੀ ਜੀ ਵੀ ਵੱਡੀ ਗਿਣਤੀ ਚ ਲਗਭਗ ਤੁਸੀਂ ਆਪ ਵੇਖਿਆ ਵੀ 100 ਦੇ ਲਗਭਗ ਨਵੇਂ ਦੇ ਹਾਂ ਇਹ ਸਾਰੀਆਂ ਜੱਥੇਬੰਦੀਆਂ ਵੱਲੋਂ ਤਾਂ ਸਾਂਝੇ ਤੌਰ ਤੇ ਤਿੰਨ ਚਾਰ ਫੈਸਲੇ ਲਏ ਗਏ ਆ ਉਹਨਾਂ ਚ ਪਹਿਲਾ ਫੈਸਲਾ ਹੈ ਕਿ ਅਸੀਂ 15 ਤਰੀਕ ਦਾ ਜੋ ਸਾਡਾ ਪ੍ਰੋਗਰਾਮ ਸੀ ਚੇਤਾਵਨੀ ਪੱਤਰ ਦੇ ਤੋ ਹਰੇਕ ਸਬ ਡਿਵੀਜ਼ਨ ਪੱਤਰ ਤੇ ਸਾਰੀਆਂ ਜੱਥੇਬੰਦੀਆਂ ਵੱਲੋਂ ਧਾਰਮਿਕ ਸਿਲਸ਼ੀਆਤ ਵੱਲੋਂ ਪੰਥਕ ਜੱਥੇਬੰਦੀਆਂ ਵੱਲੋਂ ਦਲਤ ਜੱਥੇਬੰਦੀਆਂ ਵੱਲੋਂ ਪਿਕਚਰਾਂ ਵੱਲੋਂ ਉਹ 29 ਮਈ ਨੂੰ ਜਿਹੜਾ ਵੀ ਸਬ ਡਿਵੀਜ਼ਨ ਦੇ ਨੇੜੇ ਕੁਰਦਵਾਰਾ ਸਾਹਿਬ ਉਹ ਤੋਂ ਰੋਸ ਮਾਰਚ ਕਰਕੇ ਅਸੀਂ ਬੰਦੀ ਸਿੰਘਾਂ ਦੀਆਂ ਰਿਹਾਈਆਂ ਗੁਰੂ ਗ੍ਰੰਥ ਸਾਹਿਬ ਦੇ ਦੁੱਖ ਨਾਲ ਸਜਾਵਾਂ ਬਹਿਰਕੋਟ ਪੂਰਾ ਦੇ ਚਲਾਨ ਦੇ ਪਰੇ ਚ ਜਿਹੜਾ 2.5 ਸਾਲ ਤੋਂ ਮੋਰਚਾ ਲੱਗਿਆ ਉਹਨਾਂ ਮੰਗਾਂ ਦੇ ਨਾਲ ਇਸ ਤੇ ਨਾਲ ਨਾਲ ਕੁਝ ਹਾਲਾਤ ਜਿਹੜੇ ਬਦਲਦੇ ਜਾ ਰਹੇ ਐ ਕਿਉਂਕਿ 2.5 ਸਾਲਾਂ ਚੋਂ ਕਿਸੇ ਸਰਕਾਰ ਵੱਲੋਂ ਕੋਈ ਗੱਲ ਸੁਣੀ ਨਾ ਜਾਣੀ ਤੇ ਬਹੁਤ ਦੁਖਦਾਈ ਐ ਲੋਕਤੰਤਰੀ ਪਰੰਪਰਾਵਾਂ ਦੀ ਲੋਕ ਰਾਜ ਦੀ ਜਮਹੂਰੀਅਤ ਦੀ ਜੋ ਕੁਝ ਪਿੱਛੇ ਕਹਿੰਦੇ ਰਹੇ ਆ ਆਮ ਆਦਮੀ ਪਾਰਟੀ ਪਾਜ ਪਾਜਾ ਜੋ ਕੁਝ ਪਿੱਛੇ ਵਰਤੇ ਮੈਂ ਸਮਝ ਨਹੀਂ ਤੁਹਾਡਾ ਵੱਧ ਲੈਣਾ ਉਹਦੇ ਜੋ ਕੁਝ ਵਾਪਰ ਰਿਹਾ ਜੀ ਇਹਦੇ ਬਿਲਕੁਲ ਉਲਟਾ ਇਹ ਹੁਣ 29 ਮਈ ਨੂੰ ਹਰ ਇੱਕ ਸ਼ਹਿਰ ਉਹਨਾਂ ਤੇ ਬਹੁਤ ਵੱਡੀ ਗਿਣਤੀ ਚ ਸਾਰੀਆਂ ਜਥੇਬੰਦੀਆਂ ਸਾਂਝੇ ਤੌਰ ਤੇ ਇਹਨਾਂ ਮੰਗਾਂ ਦੇ ਨਾਲ ਅਸੀਂ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਆ ਬੜੀ ਜ਼ੋਰ ਨਾਲ ਕਿ ਪੰਜਾਬ ਦੀ ਧਰਤੀ ਦੇ ਸਮੁੱਚੇ ਵਸਿੰਦੇ ਕੋਈ ਥੋੜੇ ਕਰਕੇ ਕਹਿ ਸਕਦੇ ਆ ਜਿਨ੍ਹਾਂ ਨੂੰ ਕੋਈ ਜਹੂਨ ਚੜਿਆ ਹੋਵੇ ਕੋ ਅਸੀਂ ਜਾਣਕਾਰੀ ਦੇ ਹੱਕ ਚ ਵੀ ਨਹੀਂ ਤੇ ਜੰਗ ਦੇ ਵਿਰੁੱਧ ਇਹਦੇ ਬਾਰੇ ਅਸੀਂ ਵਿਚਾਰ ਕਰ ਕੀਤਾਗਾ ਹੋਰ ਸਮਾਂ ਲਵਾਂਗੇ ਸਾਰੀਆਂ ਚਾਹੇ ਬੰਦੀਆਂ ਦਾ ਵਿਚਾਰ ਕਰਕੇ ਪੰਜਾਬ ਦੀ ਸਰਹੱਦ 532 ਕਿਲੋਮੀਟਰ ਉਥੋਂ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਮਲੂਕੀ ਚੇਨ ਬਣਾਵਾਂਗੇ ਅਸੀਂ ਇਹ ਮੰਗ ਕਰਾਂਗੇ ਲੋਕ ਰਾਏ ਅਭਾਰਾਂਗੇ ਪੰਜਾਬ ਦੇ ਇੱਕ ਇੱਕ ਬੰਦੇ ਨੂੰ ਅਸੀਂ ਉਥੇ ਸੱਦਾਂਗੇ ਯਤਨ ਕਰਾਂਗੇ ਬਹੁਤ ਵੱਡੀ ਕੀਮਤੀ ਚ ਲੋਕ ਆਉਣ ਕਿ ਅਸੀਂ ਜੰਗਣੀ ਅਮਨ ਚਾਹਣੇ ਤੇ ਹਰੇਕ ਗੱਲ ਦਾ ਮਸਲੇ ਦਾ ਪਾਏ ਕੋਈ ਵੀ ਸਮੱਸਿਆ ਉਹਦਾ ਹੱਲ ਕੱਲ੍ਹ ਬਾਅਦ ਰਹੀ ਹੋਣਾ ਚਾਹੀਦਾ ਹੈ ਇਹ ਸਾਡੀ ਪੰਜਾਬ ਦੀ ਖਾਸ ਕਰਕੇ ਤੇ ਕਿਸਾਨੀ ਦੀ ਸਾਰੇ ਸੂਚਾ ਵਪਾਰ ਤਾਂ ਵਸ ਸਕਦਾ ਹੈ ਪੰਜਾਬ ਤਾਂ ਵਸਦਾ ਹੈ ਸਾਡਾ ਵਪਾਰ ਮੱਧ ਪੂਰਬ ਨਾਲ ਚਰੂ ਕੀਤਾ ਜਾਵੇ ਜੋ ਗੁਜਰਾਤ ਤੋਂ ਚੱਲ ਸਕਦਾ ਹੈ ਪੰਜਾਬ ਕਿਉਂ ਬੰਦ ਕੀਤਾ ਗਿਆ ਇਹ ਹਕਮਰਾਨਾਂ ਦੀ ਪੰਜਾਬੀ ਕੁਸ਼ਣੀ ਸਾਡੇ ਨਾਲ ਕੀਤੀ ਜਾਵੇ ਤੇ ਗੁਰੂ ਜਿਹੜਾ ਸਾਡਾ ਯਾਨੀ ਸ੍ਰੀ ਗੁਰੂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀਪੁਰ ਉਸ ਦੇ ਨਾਲ ਅਸੀਂ ਬੇਨਤੀ ਕਰਾਂਗੇ ਜਿੱਥੇ ਸ਼ਬੀਲ ਲਕੀਆ ਜਾਂ ਕੋਤਵਾਰ ਹਰ ਇੱਕ ਦਰਸ਼ਕ ਹਰ ਇੱਕ ਇਨਸਾਫ ਪਸੰਦ ਵਿਅਕਤੀ ਤੇ ਅਰਦਾਸ ਕਰੇ ਪਰਮਾਤਮਾ ਦੇ ਅਕੇ ਕਿਉਂਕਿ ਜੋ ਸਰਕਾਰਾਂ ਸੋਨੋ ਹਰ ਜਨ ਤੇ ਪ੍ਰਾਪੀ ਸਾਡੀ ਅਰਦਾਸ ਉਹਦੇ ਅੱਗੇ ਅਤੇ ਦੂਜੀ ਲੋਕਾਂ ਕੇ ਕਿ ਸਾਰੇ ਅਰਦਾਸ ਕੀਤੀ ਜਾਵੇ ਉਹ ਅਰਦਾਸ ਸਭੋਤੇ ਦੀ ਸਫਲਤਾ ਲਈ ਪੰਜਾਬ ਦੀ ਜਿੱਤ ਲਈ ਪੰਜਾਬ ਦੀ ਇਨਸਾਫ ਲਈ ਉਹ 30 ਤਰੀਕ ਦਾ ਜਿਹੜਾ ਸ਼ਹੀਦੀ ਦਿਵਸ ਆ ਉਹ ਸਾਡੇ ਉਸ ਅਰਦਾਸ ਲਈ ਬੇਨਤੀ ਇੱਕ ਮਸਲਾ ਜਿਹੜਾ ਹੋਰ ਮੈਂ ਸਮਝਦਾ ਮੈਨੂੰ ਤਾਂ ਲੱਗ ਜਿਵੇਂ ਲੱਭ ਰਹੇ ਕੋਈ ਸ਼ਾਇਦ ਸਿਆਣੇ ਬੰਦੇ ਬੈਠੇ ਆ ਡਾਕਟਰ ਸਾਹਬੀ ਗੁਰੇਪ ਸਿੰਘ ਸਾਹਬੀ ਦੱਸ ਦੇਣ ਤੇ ਪਹਿਲੀ ਵਾਰੀ ਹੋਇਆ ਕਿ ਕਿਸੇ ਸਟੇਟ ਨੇ ਇੱਕ ਮੂਵਮੈਂਟ ਨੂੰ ਮੀਟਿੰਗ 'ਚ ਸਾਥਕੇ ਦੇ ਗ੍ਰਿਫਤਾਰ ਕਰਕੇ ਉਹਦਾ ਸਮਾਨ ਲੁੱਟ ਲਿਆ ਜਿਹਨੇ ਟਰਾਲੀਆਂ ਸੀ ਟਰਾਲੀਆਂ 'ਚ ਵੀ ਸੀ ਉੱਤੇ ਪੱਕੇ ਲੱਗੇ ਸੀ ਸਮਾਨ ਖਾਣ ਪੀਣ ਦਾ ਪਿਆ ਸੀ ਟਰਾਲੀਆਂ ਵਿੱਚ ਗਿਆ ਜਾ ਰਿਹਾ ਇਹਦੇ ਉੱਤੇ ਵੀ ਅਸੀਂ ਇਸ ਮੋਰਚੇ ਵੱਲੋਂ ਜੋ ਮਨਪੱਤਰ ਦੇ ਨੇ ਤੇ ਸਾਡੇ ਭੈ ਤੰਨਾ ਪਰ ਇਹਨਾਂ ਉੱਤੇ ਵੀ ਅਸੀਂ ਕਹਾਂਗੇ ਜਿਹੜੇ ਦੋਸ਼ੀ ਅਫਸਰਾਂ ਜਾਂ ਜਿਹੜੇ ਪੋਲੀਟੀਕਲ ਦੋਸ਼ੀ ਜਿੰਨਾਂ ਦੀ ਸ਼ਾਇਦ ਹੋਇਆ ਉਹਨਾਂ ਦੇ ਉੱਤੇ ਫਰਚੇ ਦੱਚ ਕੀਤੇ ਜਾਣ ਤੇ ਜੋ ਵੀ ਸਾਡਾ ਨੁਕਸਾਨ ਹੋਇਆ ਉਹ ਸਰਕਾਰੋਂ ਦਾ ਪੂਰਾ ਚੰਗ ਦੇ ਬਾਰੇ ਵਿੱਚ ਅਸੀਂ ਬਹੁਤ ਵੱਡਾ ਪੱਤਰ ਤੇ ਵਿਰੋਧ ਕਰਾਂਗੇ ਡਟਕੇ ਕਰਾਂਗੇ ਹਰੇਕ ਪੰਜਾਬ ਤੇ ਦੂਜੇ ਪੰਜਾਬ ਦੇ ਵਿੱਚ ਵੀ ਜਿਵੇਂ ਅਸੀਂ ਮਹਿਸੂਸ ਕੀਤਾ ਹੈ ਸੋਸ਼ਲ ਮੀਡੀਆ ਦੇ ਉੱਤੇ ਕੋਈ ਜੋ ਕੁਝ ਉੱਧਰ ਵੀ ਜੰਗਬੰਦੀ ਦੇ ਖੁਸ਼ੀ ਮਨਾਈ ਗਈ ਹੈ ਦੋਹੇ ਪੰਜਾਬ ਜੰਗੜੇ ਚਾਹਣ ਜੇ ਮਨੁੱਖੀ ਚੇਨ ਇੱਧਰ ਬਣੂਗੀ ਉੱਧਰਲਾ ਪੰਜਾਬ ਵੀ ਸ਼ਹੀ ਕਰਾਂਗੇ ਇਹ ਵੀ ਉਹ ਸ਼ਾਂਤੀ ਲਈ ਸਾਰੇ ਇਕੱਠੇ ਹੋਣ ਜੋ ਸਾਡੀਆਂ ਸਮੱਸਿਆਵਾਂ ਹੈ ਪੰਜਾਬ ਦੇ ਦੇਸ਼ ਦੇ ਲੋਕਾਂ ਦੀਆਂ ਉਹ ਸਾਰੀਆਂ ਸਮੱਸਿਆਵਾਂ ਦਾ ਕਲਪਾਤਰੀ ਹੱਲ ਕੀਤਾ ਜਾ ਸਕਦਾ ਹੈ ਜੇ ਪਹਿਲ ਗੱਲ 'ਚ ਘਟਨਾ ਹੋਈ ਅਸੀਂ ਉਸ ਘਟਨਾ ਦੇ ਕੋਈ ਵੀ ਵਿਅਕਤੀ ਕੋਈ ਜਥੇਬੰਦੀ ਕੋਈ ਡਟ ਕੇ ਅਸੀਂ ਵਿਰੋਧ ਕਰਦੇ ਹਾਂ ਲਿੰਦਿਆ ਕਰਦੇ ਹਾਂ ਕਿਸੇ ਮਸੂਮ ਦਾ ਕੋਈ ਕਤਲ ਨਹੀਂ ਹੋਣਾ ਚਾਹੀਦਾ ਕੱਲ ਨੂੰ ਕੋਈ ਏਜੰਸੀ ਭਾਰਤ ਦੀ ਜਾਂ ਬਾਹਰ ਦੀ ਆ ਕੇ ਜਾਂ ਕੋਈ ਵਿਅਕਤੀ ਇੱਥੇ ਦਾ ਕਤਲ ਕਰ ਦੇ ਕੋਈ ਕੱਲ ਨੂੰ ਚైనా ਦਾ ਨਾਮ ਲੈ ਕੇ ਫਿਰ ਉਹਦੋਂ ਹਮਲਾ ਕਰ ਦੇਣਗੇ ਇਧਰ ਅਸੀਂ ਸਾਰਾ ਦੇਸ਼ ਤਵਾ ਕਰਨਾ ਚਾਹੁੰਦੇ ਚਾਹੁੰਦੇ ਕਿ ਸਾਨੂੰ ਲੱਗਦਾ ਹੈ ਕਿ ਭਾਰਤੀ ਸਰਕਾਰ ਬੜੇ ਪੁੱਠੇ ਰਾਹ ਦੇ ਉੱਤੇ ਤੁਰੀ ਹੈ ਅਸੀਂ ਸਾਰੀਆਂ ਜੱਟੇ ਬੰਦੀਆਂ ਸਾਂਝੇ ਨੂੰ ਜਿੱਥੋਂ ਤੱਕ ਇਹ ਮੁੱਦੇ ਹੈ ਇਹ ਮੁੱਦੇ ਹੀ ਕੇਵਲ ਨਹੀਂ ਅਸੀਂ ਇੱਕ ਪੰਜਾਬ ਦੀ ਸਮੁੱਚੇ ਸੰਘਰਸ਼ੀ ਲੋਕਾਂ ਦੀ ਖੱਬੇ ਪੱਤੀ ਤੇ ਰਾਂ ਦੀ ਕਿਸਾਨ ਜੱਟੇ ਬੰਦੀਆਂ ਦੀ ਪੰਥਕ ਜੱਟੇ ਬੰਦੀਆਂ ਜਿਹੜੀਆਂ ਸਾਡੇ ਕੋਈ ਵਕਰੀਵੇਂ ਹੋ ਸਕਦੇ ਹੈ ਪਰ ਘੱਟੋ ਘੱਟ ਸਾਂਝੇ ਪ੍ਰੋਗਰਾਮ ਤੇ ਪੰਜਾਬ ਨੂੰ ਇਨਸਾਫ ਪੰਥ ਨੂੰ ਇਨਸਾਫ ਇਹਨਾਂ ਮੁੱਦਿਆਂ ਦੇ ਉੱਤੇ ਕਿਸੇ ਦੀ ਕੋਈ ਦੋਰ ਆਵਣੀ ਅਸੀਂ ਬਹੁਤ ਵੱਡੀ ਲੜ੍ਹ ਖੜੀ ਕਰ ਲਈ ਅੱਜ ਵਿਚਾਰਾ ਹੋ ਰਹੀ ਹੈ ਤੇ 30 ਤਰੀਕ ਤੋਂ ਬਾਅਦ ਨੱਕੀ 22 ਤਰੀਕ ਤੇ ਪ੍ਰੋਗਰਾਮ ਦਿੱਤੇ ਹੈ ਅਸੀਂ ਫੇਰ ਸਾਰੀਆਂ ਜੱਥੇਬੰਦੀਆਂ ਦੇ ਧਾਰਮਿਕ ਜੱਥੇਬੰਦੀਆਂ ਦੇ ਕਿਉਂਕਿ ਪਿਛਲੀ ਸਾਡੇ ਚੰਡੀਗੜ੍ਹ ਦੀ ਮੀਟਿੰਗ ਤੇ ਸਾਫ ਕਰ ਜਹੇਰ ਕੱਲ ਤੱਕ ਪਿਛੇ ਤਰ੍ਹਾਂ ਮਾਹਪੁਰਖ ਬਾਬਾ ਸ਼ੇਵਕ ਸਿੰਘ ਵਕਵਾਖੜ ਮਾਹਪੁਰਖਾਏ ਅੱਜ ਵੀ ਵੱਡੀ ਗਿਣਤੀ ਸਾਡੇ ਸੰਤ ਮਾਹਪੁਰਖ ਨਾਨਕ ਸਰਕੇਲੇ ਵਾਲੇ ਪਾਪਾ ਜੀ ਸਭ ਦਾ ਜੀ ਮੋਟ ਜਥੇ ਬਣੇਗਾ ਦੇ ਸੰਤਮਾਪੁਰ ਖਾਏ ਇਸ ਤੋਂ ਬਾਅਦ ਇੱਕ ਵੱਡੀ ਸਾਂਝੀ ਮੀਟਿੰਗ ਕਰਕੇ ਅਗਲੇ ਪ੍ਰੋਗਰਾਮ ਦੇ ਉੱਤੇ ਅਸੀਂ ਫਿਰ ਵਿਚਾਰ ਕਰਾਂਗੇ ਤੇ ਇੱਕ ਗੱਲ ਨਿੱਕੇ ਨਾ ਕਹਿਣਾ ਚਾਹੁੰਦੇ ਆ ਕਿ ਅਸੀਂ ਇਹ ਲੜਾਈ ਇਹ ਜਿਹੜੀ ਇਹ ਲੜਾਂਗੇ ਵੀ ਤੇ ਜਿੱਤਾਂਗੇ ਵੀ ਇਸ ਦੇ ਲਈ ਜੋ ਅਸੀਂ ਸਾਰੇ ਨੇ ਮਹਿਸੂਸ ਕੀਤਾ ਹੈ ਕਿ ਸਾਡੀਆਂ ਘੱਟ ਸਫਲਤਾ ਇਹ ਨਹੀਂ ਸਾਡੀਆਂ ਸਫਲਤਾ ਨਹੀਂ ਹੋਈ ਕਿਸਾਨ ਮੋਰਚੇ ਦੀ ਬੜੀ ਵੱਡੀ ਸਫਲਤਾ ਹੈ 78 ਸਾਲਾਂ ਪਹਿਲੀ ਵਾਰ ਹੀ ਪ੍ਰਧਾਨ ਮੰਤਰੀ ਦੀ ਧੌਂ ਚੋ ਕਿਲਾ ਘਟਿਆ ਗਿਆ ਪੋਰਵੀ ਮੋਰਚਾ ਲਿਆ ਬਹੁਤ ਵੱਡੀ ਸਫਲਤਾ ਸਿੱਤ ਲੈ। ਨਾ ਪੱਕੇ ਬਚਾਰਾ ਨਾ ਕਰਕੇ ਪਰ ਅਸੀਂ ਜਿੱਤਨ ਲਈ ਜਿੰਨੀਆਂ ਸਾਡੀਆਂ ਸਮੱਸਿਆ ਹੈ, ਪੰਤ ਜਿੰਨੀਆਂ ਕਿਸਾਨਾਂ ਦੀਆਂ ਤੇ ਲੋਕਾਂ ਦੀਆਂ ਮਜ਼ਦੂਰਾਂ ਦੀਆਂ ਉਹਨਾਂ ਦੇ ਉੱਤੇ ਇੱਕ ਸਾਂਝਾ ਪ੍ਰੋਗਰਾਮ ਲੀਕ ਕੇ ਸਾਂਝੇ ਮੁੱਦੇ, ਪੋਲੀਟਿਕ ਦੇ ਸਾਂਝੇ ਮੁੱਦੇ ਹੀ ਬਣਾਵਾਂਗੇ। ਸਾਲ ਮਿਲ ਕਮੇਟੀ ਜਿਹੜਾ ਸਾਡਾ ਮੋਰਚਾ ਚੱਲ ਰਿਹਾ ਉਹਦੇ ਲਈ ਧਰੇ ਦਾ ਕੰਮ ਕਰੇਗੀ। ਮੈਂ ਡਾਕਟਰ ਸਾਹਿਬ ਨੂੰ ਸਾਡੇ ਸੀਨੀਅਰ ਆਕੂ ਅਸੀਂ ਤੁਹਾਡਾ ਵੀ ਜਿਆਦਾ ਸ਼ਵਾਨੀ ਲੈਣਾ। ਸਾਰੀਆਂ ਜਿੱਤ ਦੀਆਂ ਬੰਦੀਆਂ ਦੇ ਆਪੂ ਸਾਹਿਬਾਨ ਕਿ ਚੋਣ ਨਿਕਾਲੀ ਜਿਹੜਾ ਬਰਸਾਤ ਇੱਕ ਇੱਕ ਪੂਸਾ ਉਰੀਆ ਦਰਕਾਰ ਸਾਰੇ ਸਰਦਾਰ ਆਮ ਸਿੰਘ ਸਰਦਾਰ ਬਾਬਾ ਜੀ ਹਦੀਪ ਸਿੰਘ ਉਰੀਆ ਜਿਹੜਾ ਪੰਜਾਬ ਦੇ ਆਇਆ ਸਾਡੇ ਇਲੈਕਟਡ ਕਾਲੀ ਡਾਡੋਂ ਨਾਲ ਸਾਡੀ ਸਾਰੀ ਟੀਮ ਆਈ ਹੈ ਮਜ਼ਦੂਰ ਜੱਟੇ ਬੰਦੇ ਆਇਆ ਜਾਂ ਕਿਸਾਨ ਜੱਟੇ ਬੰਦੇ ਨਾਲ ਦੇ ਪਾਇ ਤੁਹਾਡੇ ਕੋਲ ਨਾਮ ਸਾਰੀਆਂ ਜੱਟੇ ਬੰਦੇ ਕਰ ਆਏ ਸੰਤ ਮਾਪੁਰ ਖਾਏ ਸਾਰੇ ਵੱਲੋਂ ਸਾਂਝੇ ਤੌਰ ਤੇ ਡਾਕਟਰ ਸਾਹਿਬ ਨੂੰ ਇਹ ਮੇਰੀ ਬੇਨਤੀ ਹੈ ਕਿ ਇਹ ਇਸ ਬਾਰੇ ਕੁਛ 5-4 ਮਿੰਟ ਜਿਉ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਫੇਲੀ ਪੰਚਤ ਜੁਜ ਬਹੁਤ ਸਾਰੇ ਪਾਕਿਸਤਾਨਿਕ ਨਹੀਂ ਮੈਂ ਡਾਕਟਰ ਦਰਸ਼ਨਪਾਲ ਪ੍ਰਾਕ੍ਰਿਕ ਖਸਾਂਜੀ ਦੇ ਪ੍ਰਧਾਨ ਤੇ ਸਯੁਕਤ ਦੇ ਆਪਣੇ ਕੌਮੀ ਇਨਸਾਫ ਮੋਰਚੇ ਦੀ ਜੋ ਕਮੇਟੀ ਹੈ ਉਹਦੇ ਮੈਂਬਰ ਅਸੀਂ ਅੱਜ ਜਿਹੜਾ ਮਹੱਤਵਪੂਰਨ ਮਤਲਬ ਬਾਕੀ ਤਾਂ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਤੁਹਾਡੇ ਨਾਲ ਪਿਛਲੀ ਵਾਰੀ ਵੀ ਰੱਖੀਆਂ ਸੀ ਅਸੀਂ ਲੇਕਿਨ جنگ ਦੇ ਮਾਹੌਲ ਨੇ ਪੰਜਾਬ ਦੇ ਵਿੱਚ ਜੋ ਮਾਹੌਲ ਪੈਦਾ ਕੀਤਾ ਤੁਸੀਂ ਸਾਰੇ ਜਾਣਦੇ ਹੋ ਡਰ ਫਿਗਰ ਤੇ ਜਿਵੇਂ ਕਿਤੇ ਤੁਹਾਡੇ ਬਠਿੰਡੇ ਦਾ ਜਹਾਜ਼ ਵੀ ਡਿੱਗਿਆ ਇੱਕ ਲੋਕਾਂ ਨੇ ਦੇਖਿਆ ਉਹ ਪਤਾ ਹੀ ਨਹੀਂ ਲੱਗਿਆ ਕਿਹਦਾ ਜਹਾਜ਼ ਸੀ ਉਹ ਇਹ جنگ ਦੇ ਮਾਹੌਲ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਕਨਸਰਨਸ ਹੈ ਇਹ ਕਿਸਾਨ ਮੋਰਚਿਆਂ ਨੇ ਵੀ ਇਹਨੂੰ ਲੋਕਾਂ ਨੂੰ ਪ੍ਰੈਸ਼ਰ ਨੂੰ ਦੱਸਿਆ ਤੇ ਕੌਮੀ ਇਨਸਾਫ ਮੋਰਚੇ ਨੇ ਵੀ ਅੱਜ ਤੋੜੇ ਰਹੀਏ ਦੱਸਣਾ ਚਾਹੁੰਦੇ ਨੇ جنگ ਦਾ جنگ ਕੋਈ ਮਸਲਿਆਂ ਦਾ ਹੱਲ ਨਹੀਂ جنگ ਖੁਦ ਇੱਕ ਮਸਲਾ ਇਹਨੂੰ ਸਭੋਂ ਇਹ ਮਸਲਾ ਬਣ ਕੇ ਲੋਕਾਂ ਨੂੰ ਤਬਾਹੀ ਹੁੰਦੀ ਹੈ ਇਹਦੇ ਲਈ ਅੱਜ ਕੌਮੀ ਇਨਸਾਫ ਮੋਰਚੇ ਨੇ ਆਪਣੇ ਤਿੰਨ ਮੁੱਦਿਆਂ ਦੇ ਨਾਲ ਨਾਲ ਅੱਜ ਇਹ ਕਹਿ ਕੇ ਅਸੀਂ ਜੰਗ ਦਾ ਵਿਰੋਧ ਕਰਦੇ ਆਂ ਔਰ ਜੰਗ ਦਾ ਵਿਰੋਧ ਅਸੀਂ ਕਰਦੇ ਰਹਿਣਾ ਇਸ ਕਰਕੇ ਅੱਜ ਦੀ ਜਿਹੜੀ ਸਾਡੀ ਕਨਵੈਨਸ਼ਨ ਕੋ ਮੀਟਿੰਗ ਕੋ ਜਿਹਦੇ ਵਿੱਚ ਵੱਖ-ਵੱਖ ਕੌਮੀ ਇਨਸਾਫ ਮੋਰਚੇ ਨਾਲ ਸੰਬੰਧਿਤ ਲੋਕਾਂ ਜਾਂ ਜੁਗੀਆਂ ਤੇ ਆਈਆਂ ਨੇ ਇਹ ਬਹੁਤ ਹੀ ਮਹੱਤਵਪੂਰਨ ਮਸਲਾ ਹੈ ਕਿਉਂਕਿ ਇਹ ਆਮ ਤੌਰ ਤੇ ਮੈਨੂੰ ਆਪ ਵੀ ਕੁਝ ਬਾਹਰੋਂ ਜੱਥੇਬੰਦੀਆਂ ਤੋਂ ਫੋਨ ਆਏ ਪੇ ਤੁਸੀਂ ਜੀ ਮਿਲਟਰੀ ਦੀ ਮਿਲਟਰੀ ਨੂੰ ਸਪੋਰਟ ਕਰੋ ਪੈ ਕਿ ਸਾਡੇ ਤੋਂ ਪੰਜਾਬ ਦੇ ਵਿੱਚੋਂ ਪੈਸੀ ਡਰੇ ਹੋਏ ਨੇ ਜੰਗ ਹੀ ਨਹੀਂ ਚਾਹਦੇ ਉਹ ਨੂੰ ਸੋ ਇਹ ਇਹ ਜਿਹੜਾ ਇਸ ਕਿਸਮ ਦਾ ਜਿਹੜਾ ਮਾਹੌਲ ਬਣਿਆ ਸੀ ਉਹਦੇ ਚ ਅੱਜ ਦੀ ਇਸ ਕਨਵੈਨਸ਼ਨ ਨੇ ਇੱਕ ਨਵਾਂ ਜਿਹੜੀ ਕਹਿ ਲੋ ਕਿ ਲੀਹਾ ਪਾਇਆ ਇੱਕ ਨਵੀਂ ਸਿਹਤ ਬਣਾਈ ਹੈ ਕਿ ਪੰਜਾਬ ਦੇ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਹੋ ਸਕਦਾ 47 ਵੇੜੇ ਜਾਂ 70 ਵੇੜੇ ਮਾਹੌਲ ਹੋ ਰੂ ਵੀ ਲੇਕਿਨ ਅੱਜ ਜਿੰਨਾ মিডিਆ ਲੋਕਾਂ ਕੋਲ ਚਲੇ ਗਿਆ ਸੋਸ਼ਲ ਮੀਡੀਆ ਚਲੇ ਗਿਆ ਜਿਸ ਕਿਸੂ ਲਈ ਪਹਿਲਗਾਮ ਤੋਂ ਫੌਰੀ ਬਾਅਦ ਉਹ ਕਾਲੇ ਜਿਸ ਕਿਸ ਦੇ ਸਿਸ ਵਿੱਚ ਸਵਾਲ ਕਰਨੇ ਸ਼ੁਰੂ ਕਰਦੇ ਸੀ ਚਾਈਨਾ ਰਸ਼ੀਆ ਇਵਨ ਪਾਕਿਸਤਾਨ ਦੀ ਸਰਕਾਰ ਨੇ ਵੀ ਕਿਹਾ ਸੀ ਵੀ ਇਹਦੀ ਨਿਰਪੱਖ ਜਾਂਚ ਕਰਾਓ ਉਹ ਨਾ ਕਰਾ ਕੇ ਜਿਵੇਂ ਹਮਲਾ ਵਿੱਢਿਆ ਗਿਆ ਉਹਦੇ ਹਮਲੇ ਵਿੱਢਿਆ ਗਿਆ ਤੇ ਜਿਵੇਂ ਉਹਦੇ ਤੋਂ ਬਾਅਦ ਮਾਹੌਲ ਬਣਿਆ ਜਿਵੇਂ ਫਿਰ ਅਮਰੀਕਾ ਦੇ ਰਾਸ਼ਟਰਪਤੀ ਦੇ ਕਹੇ ਤੋਂ ਬਾਅਦ ਉਹਨੇ ਇੱਕ ਧੁਰਕੀ ਮਾਰੀ ਤੋਂ ਬਾਅਦ ਜਿਵੇਂ ਇਹਨਾਂ ਨੇ ਵਾਪਸ ਲੈ ਲਿਆ ਉਹ ਸਾਰਾ ਕੁਝ ਇਹ ਦੱਸਦਾ ਵੀ ਇਹਦੇ ਵਿੱਚ ਇਹਦਾ ਕੋਈ ਹੱਲ ਨਹੀਂ ਸੀ ਇਹਨਾਂ ਨੂੰ ਵੀ ਪਤਾ ਸੀ ਬਸ ਇੱਕ politically ਜਿੱਦਣ ਇਹ ਹੋਇਆ ਪਹਿਲਗਾਮ ਹੋਇਆ ਤੁਸੀਂ ਜਾਣਦੇ ਹੋ ਪਹਿਲਗਾਮ ਜਿੱਦਣ ਹੋਇਆ ਉਹਨੇ ਸਾਊਦੀ ਅਰਬੀਆ ਗਏ ਵਿੱਚ ਇਹ ਗੁਡੀ ਆਪਣੇ ਪ੍ਰਧਾਨ ਮੰਤਰੀ ਸਾਹਿਬ ਉੱਥੋਂ ਆਏ ਨੇ ਆਉਂਦੇ ਹੀ ਅਗਲੇ ਦਿਨ ਬਿਹਾਰ ਚਲੇ ਗਏ ਇਲੈਕਸ਼ਨ ਦੇ ਵਿੱਚ ਯਾਨੀ ਅਸੀਂ ਤਾਂ ਇਹ ਵੀ ਬਹੁਤ ਜਨਤਾ ਚਰਚਾ ਹੈ ਕਿ ਕਿਵੇਂ ਜਿਵੇਂ ਪਹਿਲਾਂ ਇਹਨਾਂ ਨੇ ਕੀਤਾ ਸੀ ਕਸ਼ਮੀਰ ਦੇ ਵਿੱਚ ਹੀ ਪੁਲਵਾਮਾ ਕਿਤੇ ਉਹ ਵੀ ਇੱਕ ਵੀ ਰੈਪਿਟੇਸ਼ਨ ਤਾਂ ਨਹੀਂ ਹੋਣ ਜਾਣ ਰਹੀ ਹੈ ਇਹ ਸੋ ਇਸ ਕਰਕੇ ਇਹ ਮਸਲੇ ਦੇ ਉੱਤੇ ਕੌਮੀ ਇਨਸਾਫ ਮੋਰਚਾ ਜਿੱਥੇ ਤੀਸਰੇ ਮੁੱਖ ਬੁੱਡੇ ਦੇ ਤੌਰ ਤੇ ਅੱਜੇ ਬਾੜ ਰਿਹਾ ਉੱਤੇ ਨਾਲ ਦੀ ਨਾਲ 29 ਮਈ ਨੂੰ ਸਾਡੀਆਂ ਤਿਆਰੀਆਂ ਪਹਿਲਾਂ ਵੀ ਸੀ 29 ਮਈ ਨੂੰ ਸਾਡੇ ਕੋਲੇ ਦਸਤਾ 29 ਮਈ ਨੂੰ ਸਾਰੇ ਪੰਜਾਬ ਦੀਆਂ ਸਾਰੀਆਂ ਤਹਿਸੀਲਾਂ ਦੇ ਸਾਰੇ ਐਸਟੀਐਮਆਰ ਆਈ ਚੇਤਾਵਨੀ ਪੱਤਰ ਚੇਤਾਵਨੀ ਪੱਤਰ ਮੰਗ ਪੱਤਰ ਨਹੀਂ ਇਹ ਚੇਤਾਵਨੀ ਪੱਤਰ ਨੇ ਕਿ ਅਸੀਂ ਸਵਾ ਦੋ ਸਾਲਾਂ ਤੋਂ ਮਹਾਲੀ ਬਾਟ ਤੇ ਬੈਠੇ ਆ ਜੇ ਤੁਸੀਂ ਨਹੀਂ ਹਲੇ ਵੀ ਦੇਖਦੇ ਤਾਂ ਪੰਜਾਬ ਦੇ ਹਰ ਪਿੰਡ ਚੋਂ ਲੋਕ ਉੱਠਣਗੇ ਔਰ ਇੱਕ ਵੱਡਾ ਜਨ ਅੰਦੋਲਨ ਬਣੂਗਾ ਜਿਸ ਤੋਂ ਬਾਅਦ ਲੜਾ ਤੁਹਾਡੀ ਪੀਕਲ ਹੋ ਜਾਊਗਾ ਉਹ ਚੇਤਾਵਨੀ ਦਿੱਤੇ ਹੋਏ ਪੱਤਰ ਅਸੀਂ ਉੱਤੇ ਭੇਜਾਂਗੇ 29 ਇਹ ਗੰਗ ਦਾ ਰਾ ਇੱਕ ਮਹਤਾਤਿਕ ਫਾਉਂਡ ਰੇ ਜਿਹੜੇ ਇੱਕ ਤਰ੍ਹਾਂ ਮਦਦ ਦੀ ਹੋਵੇ ਤੁੰਦਵਾਰ ਮੌਤ ਨੂੰ ਕੋਨੇ 5 ਲੱਖ ਰੁਪਏ ਦਾ ਮਾਅਦਾ ਲੱਗਾ ਹੈ ਜਦੋਂ ਕਿ ਸ਼ਰਾਬ ਨਾਲ ਜਿਹੜੇ ਮਰੇ ਉਹਨਾਂ ਨੂੰ 1.5 ਲੱਖ ਦਾ ਮਾਅਦਾ ਦਿੱਤਾ ਗਿਆ ਇੱਕ ਸਰਕਾਰੀ ਨੋਟਰੀ ਦੇ ਤਹਿਤ ਇਹ ਕਿਸ ਤਰ੍ਹਾਂ ਦੇਖ ਰਹੇ ਹੋ ਆ ਇਹ ਵੀ ਦੇਖੋ ਬੜੀ ਅਜੀਬ ਗੱਲ ਬੜੀ ਬੜੀ ਨਾ ਇਹ ਕਹਿੰਦੇ ਕਿ ਨਾਕੀ ਤੌਰ ਤੇ ਜਾਂ ਹੂਰ ਤੌਰ ਤੇ ਜਿਵੇਂ ਬੱਚੇ ਸੀ ਜਿਹੜੇ ਸਹਮਾ ਲਈ ਬੱਚੇ ਜਿਹੜੇ ਐਕਸੀਡੈਂਟ ਮਾਰੇ ਗਏ ਨੇ ਉਹਨਾਂ ਨੂੰ 2-2 ਲੱਖ ਰੁਪਏ ਦਿੱਤਾ ਹੈ ਇਹ ਬਲਕਿ ਉਹ ਜਿਹੜਾ ਇਸ ਕਿਸਮ ਦਾ ਹੈ ਕਿ ਸ਼ਰਾਬ ਦੇ ਤੋਸ਼ੀਆਂ ਨੂੰ ਸਿਵਾਵਾ ਨਹੀਂ ਲੜੀਆਂ ਅੱਗੇ ਤੋਂ ਚੀਜ਼ਾਂ ਨੂੰ ਹੱਲ ਕਰਦੇ ਪਏ ਬਲਕਿ ਇਹ ਜਿਹੜਾ ਇਹਨਾਂ ਨੇ ਕੀਤਾ ਇਹਨੂੰ ਲੋਕਾਂ ਨੇ ਬਹੁਤ ਦੇਖੋ ਅਸੀਂ ਕਈ ਵਾਰੀ ਕਿਸਾਨ ਯੂਨੀਅਨਾਂ 'ਚ ਕਹਿੰਨੇ ਆ ਜਦੋਂ ਸਾਡੇ ਕਈ ਬਰੀ ਲੋਕ ਸਵਾਲ ਉਠਾਉਂਦੇ ਨੇ ਸ਼ਰਾਬ ਦੇ ਮਸਲੇ ਤੇ ਸ਼ਰਾਬ ਦੇ ਮਸਲੇ ਤੇ ਜਦੋਂ ਅਸੀਂ ਕਦੇ ਇਹ ਕਹਿੰਨੇ ਆਂ ਕਿ ਇਹਦੀ ਮਲਾਵਟ ਬੰਦ ਹੋਣੀ ਚਾਹੀਦੀ ਆ ਲੋਕ ਨਾ ਐਂ ਜਿਹੜਿਆਂ ਨੇ ਤੁਸੀਂ ਕਿਉਂ ਕਹਿੰਨੇ ਹੋ ਇਹ ਆਪਣਾ ਕਾਦਾ ਮੁੱਦਾ ਇਸ ਕਰਕੇ ਇਹ ਮੁੱਦੇ ਦੇ ਵਿੱਚ ਵੀ ਲੋਕਾਂ ਨੇ ਸਵਾਲ ਕੀਤੇ ਵੀ ਹਰੇ ਗੱਲ ਦਾ ਕੋਈ ਦੱਸੋ ਜਿਹੜੇ ਸ਼ਰਾਬ ਪੀ ਕੇ ਮਾਰੇ ਗਏ ਤੁਸੀਂ ਅਸੀਂ ਹੁਣ ਅੰਦੋਲਨ ਦੇ ਜਿਹੜੇ ਸਾਡੇ ਸਾਥੀਆਂ ਨੇ ਅੰਦੋਲਨ ਡੜਿਆ ਠੀਕ ਉਹ ਤਾਂ ਜਿਹੜੇ ਜਿਨ੍ਹਾਂ ਦੀ ਨਿਗਾ ਚਲੇ ਗਈ ਜਿਹੜੇ ਚਕਮੀ ਹੋ ਗਏ ਉਹਨਾਂ ਦੇ ਉਹਨਾਂ ਦੇ ਪਰਿਵਾਰਾਂ ਨੂੰ ਤਾਂ ਕੋਈ ਸਹੂਲਤ ਨਹੀਂ ਦੇ ਰਹੇ ਬਲਕਿ ਇਹ ਜਿਹੜਾ ਦਿੱਤਾ ਦੇਖੋ ਅਗਲੇ ਦੇ ਪਰਿਵਾਰਾਂ ਨੂੰ ਕੁਝ ਹੋਣ ਜਿਹੜੇ ਪਰ ਜਿੱਦੇ ਵੱਡੇ ਪੱਤਰ ਤੇ ਜਿਸ ਨੌਕਰੀਆਂ ਤੱਕ ਦਾ ਉਹ ਕੀਤਾ ਇਹ ਨਾ ਇੱਕ ਕਹਿ ਲਓ ਕਿ ਇਹ ਜਿਵੇਂ ਕਿਤੇ ਇੱਕ ਗੱਲ ਸਹੀ ਦੀ ਕੀ ਗੱਲ ਪਹੇ ਦੀ ਹੈ ਇੱਕ ਉਹ ਕਰਦਾ ਵੀ ਤੁਸੀਂ ਕਿਸ ਚੀਜ਼ਿਆਂ ਨੂੰ ਪੂਰਪੂਰਤ ਕਰਨਾ ਚਾਹਤ ਹੋ ਲੈਤੀ ਚੀਜ਼ਾਂ ਤੁਸੀਂ ਅ ਅੱਗੇ ਬਤਾਉਣਾ ਕਿਹੜੀਆਂ ਚੀਜ਼ਾਂ ਨੇ ਉਹਦੇ ਉਸ ਅੰਕਲ ਤੋਂ ਇਹ ਪੁੱਛਦਾ